ਸਾਰਿਆਂ ਨੂੰ ਜੀ। ਲੋ ਜੀ, ਚੱਲ ਰਹੀ ਬਾਈ ਗੰਨੇ ਦੀ ਬਿਜਾਈ। ਇਹ ਬੀਜ ਲਿਆ ਤਾਂ ਇਹਨਾਂ ਨੇ ਕੱਲ ਘੜ, ਤਕਰੀਬਨ ਅੱਧਾ ਕੁ ਬੀਜ ਹੋ ਚੱਲਿਆ ਖੇਤ ਤੇ ਅੱਧਾ ਕੁ ਰਹਿ ਗਿਆ। ਅੱਧ ਨਾਲ ਤੇ ਥੋੜਾ ਜ਼ਿਆਦਾ ਪਿਆ। ਡੈਡੀ ਲੱਗਿਆ ਸਿਆੜ ਕੱਢ ਕੱਢਣ, ਓਰੇ ਕਈ ਓਰੇ ਕਹਿ ਦਿੰਦੇ, ਸਿਆੜ ਕਹਿ ਦਿੰਦੇ ਆ। ਬੰਦੇ ਲੱਗੇ ਹੋਏ ਨਾਲ ਦੀ ਨਾਲ ਬਿਜਾਈ ਕਰਨ। ਚੜਾ ਕੇ ਰੱਖਿਓ ਪੱਛੀ ਵਾਰ ਐਨ ਉੱਪਰ। ਓ ਆਇਆ ਨਵਾਂ ਬੰਦਾ, ਨਵਾਂ ਹੀ ਆਇਆ ਹੈ।
ਅੱਛਾ। ਹਾਂ। ਤੇ ਪੱਚੀ ਚੜੇਗਾ तो होगा गन्ना।
ਹਾਂ, ਉਹ ਸਭ ਕੁਝ ਹੋ ਜਾਣਾ।
ਲੈ, ਕਿੱਥੇ ਹੋ ਜਾਣਾ? ਸਾਰੇ ਗੰਨਾ ਮਰ ਜਾਣਾ।
ਹਾਂ, ਆ ਵੀ ਤਾਰਿਆ ਤੂੰ ਸਵਾਰ ਕੇ ਆ ਦੇ। ਲੈ ਕਿਆ ਜੰਮਣਾ ਅੱਖ ਨੇ।
ये तो गल जाएगा।
ਚਾਰ ਬੰਦੇ ਆ ਹੈ। ਕਰੋਨਾ ਟੈਸਟ ਪਤਾ ਨਹੀਂ ਕਰਾ ਕੇ ਨਹੀਂ ਆਇਆ, ਇਹਦਾ ਚੈੱਕ ਕਰਾਉਣਾ ਬਾਈ। ਇਹ ਇਕੱਲੇ ਆਏ ਆ ਕਿ ਅੱਜ ਆਇਆ? ਅੱਜੇ ਆਇਆ, ਅੱਜੇ ਕੰਮ ਪਰ ਲੱਗ ਗਿਆ ਹੈ। ਦੇਖ ਲਾ, ਬਾਹਰ ਜਾ ਕੇ ਕੰਮ ਨਹੀਂ ਮਿਲਦਾ ਹੈਗਾ। ਬਾਹਰ ਜਾ ਕੇ ਮਹੀਨਾ ਮਹੀਨਾ ਦੋ ਦੋ ਮਹੀਨੇ ਬੈਠੇ ਰਹਿੰਦੇ ਬੰਦੇ। ਉਰੇ ਪੰਜਾਬ ਚ ਆ ਕੇ ਦੇਖ ਲੈ ਇੰਨਾ ਕੰਮ ਆ, ਆਉਂਦੀ ਸਾਰ ਕੰਮ ਮਿਲ ਜਾਂਦਾ ਕਿ ਨਹੀਂ?
ਹਾਂ ਜੀ ਹਾਂ।
ਕਿ ਨਹੀਂ? ਬਿਹਾਰ ਚ ਹੈਗਾ ਇੰਨਾ ਕੰਮ?
काम तो
ਕੰਮ ਬਥੇਰਾ, ਕੰਮ ਬਥੇਰਾ। ਉਹ ਲੰਬੜਦਾਰ ਫਿਰਦਾ ਇਹਦਾ ਨਹੀਂ ਪਾਰਟੀ ਦਾ ਭਾਈ। ਬਾਕੀ ਆਪਾਂ ਨੇ ਰੇਹ ਪਾਤਾ ਦਾ ਉਦੋਂ ਦੇਸੀ, ਹੁਣ ਡਾਇਆ ਪਾ ਦੇਣਾ, ਫਿਰ ਆਪਾਂ ਨੇ ਪਵਾ ਦੇਣੀ ਪੈਰਾਂ ਨਾਲ ਮਿੱਟੀ ਲੰਬੜਦਾਰ ਤੇ। ਉਹ ਸਪਰੇਅ ਵਾਲਾ ਬੰਦਾ ਕਿੱਥੇ ਗਿਆ? ਪ੍ਰਮੋਦ
नहीं करें।
ਹੈ ਕਿੱਥੇ ਗਿਆ?
और
ਸਪਰੇਅ ਕਰਨ ਗਿਆ। ਸਪਰੇਅ ਕਰਨ ਕਿੱਥੇ? ਬਲਾਚੌਰ।
नहीं।
ਹਾਂ, ਚੌਰੀ ਕਰਦਾ ਕਣਕ ਪਰ।
ये सब
ਹੂੰ ਸਪਰੇਅ ਚੱਲੀ ਜਾਂਦੀ ਹਲੇ ਹੈ। ਹਾਲੇ ਆਪਣੇ ਉਹ ਆ ਬਾਈ ਤਿੰਨ, ਇਹ ਬਹੁਤ ਪੁਰਾਣੇ ਬਣੇ ਹੋਏ ਆ। ਕਰਦੇ ਆ ਮੁਲਾਕਾਤ, ਡੈਡੀ ਨੂੰ ਮਿਲਾਉਣੇ ਤੁਹਾਨੂੰ ਹੁਣ। ਭੁੱਬਲ ਪੂਰੀ ਬਣੀ ਹੋਈ ਖੇਤ 'ਚ ਹੀ,
ਸਤਿ ਸ੍ਰੀ ਅਕਾਲ ਜੀ।
ਭੁੱਬਲ ਲੜਾਈ ਇੰਨੀ।
ਉਹ ਬਲ ਦੇਖ ਲੈ ਤੂੰ, ਅਜੇ ਕਹਿੰਦਾ ਰੋਟਾਵੇਟਰ ਨਾ ਵਾਹਦੇ ਪੋਲਾ ਹੋ ਜਾਊਗਾ।
ਰੋਟਾਵੇਟਰ ਨਾਲ ਵਾਹੁਣਾ ਚਾਹੀਦਾ
ਦੇਖ ਲੈ ਤੂੰ ਭੁੱਬਲ। ਹਾਂ, ਮੈਨੂੰ ਪਤਾ ਤਾਂ ਵੀ ਰੇਤਲੀ ਤਾਂ ਜ਼ਮੀਨ ਹੈ ਇਹ, ਕਹਿੰਦੇ ਡਾਕਰ ਹੈ ਇਹ, ਡਾਕਰ ਵੀ ਤਾਂ ਮੰਨ ਲਈ।
ਭੁੱਬਲ। ਹੂੰ ਇਹ ਡੱਕਰ ਆ ਖੇਤ ਹੈ ਨਹੀਂ ਆ ਨਾ ਆਪਣਾ, ਘੱਟ ਆ ਉਹ ਹੇਠਲੇ ਡੱਕਰ ਆ ਉਧਰਲੇ ਹਨਾ।
ਹਾਂ ਹਾਂ, ਫਰਕ ਆ।
ਆ ਖੇਤ ਦਾ ਫਰਕ ਆ। ਹੂੰ
ਫਰਕ ਤਾਂ ਚੱਲ ਮਾੜਾ ਮੋਟਾ ਹੀ ਆ।
ਹੂੰ
ਜਿਹੜੀ ਖੂਹ ਪਰ ਤਾਂ ਫਿਰ ਡਾਕਰ ਤਾਂ ਨਿਕਲੇ ਲਓ ਫੇਰਨੇ ਕਰਕੇ। ਉੱਥੇ ਤਾਂ ਫੇਰ ਪਿਛਲੇ ਸਾਲ ਸਿਆੜ ਨਿਕਲੇ ਨਹੀਂ, ਜਾਂ ਮੱਕੀ ਬੀਜੀ ਦੀ ਤੇ ਰੋਟਾਵੇਟਰ ਫੇਰਿਆ ਮੂਹਰੇ ਤਾਂ ਸਿਆੜ ਨਿਕਲੇ।
ਹੂੰ
ਇਹ ਤਾਂ ਧਰਤੀ ਨਰਮ।
ਭਜਾ ਨਾ ਬਹੁਤ ਟਰੈਕਟਰ, ਆਰਾਮ ਨਾਲ ਚੱਲ, ਆਰਾਮ ਨਾਲ ਚੱਲ।
ਹਾਂ, ਆਰਾਮ ਨਾਲ ਕਿੱਥੇ ਭਈਏ ਚੱਲਣ ਦਿੰਦੇ। ਹਾਂ ਹਾਂ
ਹੂੰ, ਉਹ ਬਈ ਇਹ ਤਾਂ ਹੁਣ ਰਲਣਾ ਨਹੀਂ ਨਾਲ, ਹੁਣ ਤਾਂ ਬਹੁਤ ਅੱਗੇ ਹੋ ਗਏ।
ਬੀਜ ਬਾਹਰ ਸਰਜੂ
ਦੇਖੀ ਜਾਂਦੇ ਆ, ਘਟੂ ਮੈਨੂੰ ਲੱਗਦਾ।
ਘਟੂਗਾ ਪੰਜ ਚਾਰ ਕੁਇੰਟਲ,
ਹੂੰ,
ਉਹੀ ਪੈਂਤੀ ਛੱਤੀ ਕੁਇੰਟਲ ਪੈਣਾ।
ਪੈਂਤੀ ਪੈ ਜੂ।
ਹਾਂ, ਸਾਢੇ ਤੇਤੀ।
ਕਿੰਨਾ ਹੋਇਆ ਕੱਲ ਹੀ? ਕੱਲ ਤੇਤੀ ਹੈ। ਜਾਊਂਗਾ ਦੋ ਤਿੰਨ ਕੁਆਂਟਲ ਹੋਰ।
ਹਾਂ, ਪੈਂ
ਬਾਕੀ ਇਹਨਾਂ ਪਰ ਵੀ ਡਿਪੈਂਡ ਆ, ਘੱਟ ਪਰ ਵੀ ਸਾਰ ਸਕਦੇ ਆ, ਇਹਨਾਂ ਦਾ ਕੋਈ ਭਰੋਸਾ ਨਹੀਂ।
ਲੈ ਭਰੋਸਾ ਕਿਆ, ਚੈੱਕ ਕਰਨੇ ਸਿਆੜ ਸਾਰੇ।
ਆਉਂਦੇ ਮੈਂ ਚੈੱਕ ਕਰੇ, ਮੈਂ ਉੱਪਰ ਰੱਖੋ ਕਿਤੇ ਨਾਲ ਦੀ।
ਹਾਂ, ਕਿਹਾ ਮਾ ਐ ਐ ਰੱਖੋ ਬੱਚੇ ਕਾਹਦੇ।
ਹਾਂ, ਕਰਦੇ ਹੀ ਨਹੀਂ, ਨਾਲ ਨਾਲ ਜੋੜਦੇ ਆ। ਆ ਪੁੱਛੇ ਇਹਨੂੰ,
ਓਏ ਇਹੀ ਆ ਜ਼ਿਆਦਾ ਹਰਾਮੀ।
ਇਹਨਾਂ ਨੂੰ ਆਏ ਵੀ।
ਪਿਛਲੇ ਸਾਲ ਕਹਿੰਦਾ ਕਹਿੰਦਾ ਗੰਨਾ ਘਟ ਜੂਗਾ, ਲੈ ਗੰਨੇ ਦਾ ਤਾਂ ਠੇਕਾ ਲੈ ਲਿਆ, ਬੀਜ ਅਸੀਂ ਲਿਆਉਣਾ।
ਹੂੰ, ਹੈਲੋ,
ਉੱਪਰ ਚੜਾ ਕੇ ਰੱਖੀ, ਦੇਖਣਾ ਨਹੀਂ ਹੈਗਾ, ਦੇਖਣਾ ਬਾਅਦ ਚ ਦੇਖਣਾ ਸੀ।
इसे आकर के देख लो, बाद में गल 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 करना।
ਹਾਂ
ਮੈਂ ਸਮਝਾ ਤੇ ਮੈਂ ਤਾਂ ਆਉਂਦੀ ਸਰ ਵੀ ਉੱਪਰ ਰੱਖੋ
ਹਾਂ, ਉੱਪਰ ਚੜਾ ਕੇ ਰੱਖਣਾ ਦੋ ਉਂਗਲ।
ਨਾ, ਇਹ ਤਾਂ ਜੋੜਦੇ ਆ ਨਾਲ ਦੀ ਨਾਲ।
तेरे को तो निगाहें कट है तो
ਇਹ ਕਿੱਥੇ ਚੜਾ ਉਹ ਕਰਦੇ ਆ, ਚੜਾਓ ਕਰਦੇ। ਪੱਛੀ ਵੀ ਇੱਕ ਬੜੀ ਵੜਦੇ ਆ, ਛੋਟੀ ਰੱਖੋ ਪੱਛੀ।
ਨਹੀਂ, ਪੱਚੀ ਦਾ ਕੋਈ ਨਹੀਂ ਹੱਥ, ਪੈਰਾਂ ਨਾਲ ਮਿੱਟੀ ਪਾਉਣੀ ਹੈ।
ਐ ਆਓ ਪਾਉਣੀ ਤਾਂ ਫੇਰ
ਇਹ ਤਾਂ ਬੜੀ ਹੋਈ ਚਾਹੀਦੀ ਆ ਮੈਂ ਤੇ ਮੇਰੇ ਖਿਆਲ ਅੱਛਾ ਪੈਰਾਂ ਨਾਲ ਪਾਉਣੀ।
ਕਾਤੇ ਗੰਨਾ ਸਿੱਧਾ ਏ, ਬਿੰਗਾ ਨਹੀਂ ਹੈਗਾ ਗੰਨਾ।
ਹਾਂ, ਬਿੰਗਾ ਨਹੀਂ, ਨਾਲੇ ਜੇ ਤਾਂ ਸੁਹਾਗਾ ਮਾਰਨਾ ਹੋਵੇ ਫਿਰ ਤਾਂ ਟਾਇਰ ਨਾਲ ਪੱਚੀ ਉਖੜ ਕੱਢਦੀ ਹੈ।
ਹੂੰ, ਪੈਰਾਂ ਨਾਲ ਮਿੱਟੀ ਪਾਉਣੀ।
ਟਾਇਰ ਨਾਲ ਮਿੱਟੀ ਪਾਉਣੀ ਫਿਰ ਤਾਂ ਲੰਬੀ ਹੋ ਚੰਗੀ ਹੈ।
ਹੂੰ,
ਉਨੀ ਗੱਠ ਦਾ ਮਤੇ ਉਹ ਲੋਟ ਜ਼ਿਆਦਾ ਫੁੱਟ ਹੋਊਗੀ,
ਤਾਂ
ਪਰ ਗੱਠ ਦਾ ਮਤੇ ਵੱਢ ਹੋ ਜਾਂਦੀ ਹੈ।
ਮੈਂ ਰੇ ਲਿਆਉਣਾ ਚੱਕ ਕੇ ਹੀ ਡਾਇਆ
ਪਰ ਇਹ ਚੱਕ ਲੈ ਨਾਲੇ ਰੀਜੈਂਟ ਪਾਉਣੀ ਨਹੀਂ, ਡਾਇਆ ਰੀਜੈਂਟ ਨਹੀਂ ਪਾਉਣੀ ਸਿਉਂਗ ਤੇ।
ਰੀਜੈਂਟ ਪਾਉਣੀ, ਡਾਇਆ ਪਾ ਦਿੰਦੇ ਆ। ਹਾਂ, ਉਹ ਵੀ ਪਾ ਦਿੰਦੇ ਵਿੱਚੋਂ ਹੀ।
इकट्ठे एक हवा पान दो, बस हो जाएगा अपने।
ਹਾਂ ਹਾਂ ਹੋ ਜਾਊਗਾ, ਤੂੰ ਵੀ ਚੌਲ ਇੱਕ ਵਾਰੇ ਬਣਾ ਲੈ ਕਰ।
एक में बनाते हैं।
ਹਾਂ, ਤੈਨੂੰ ਦੋ ਵਾਰ ਕਾਹਨੂੰ ਬਣਾਉਣਾ ਫੇਰ?
ਹਾਂ, ਫਿਰ ਸ਼ਾਮ ਨੂੰ ਲੱਗ ਕਿਆ ਕਹਿੰਦਾ, ਇਕੱਠੇ ਸਿਆੜ ਕੱਢ ਦੋ ਹੈ।
ਨਾ ਨਾ, ਕਹਿੰਦਾ ਇਕੱਠੇ ਹੀ ਥੱਬਾ ਛੱਡ ਦੋ ਜੇ ਕਹਿੰਦਾ ਜ਼ਿਆਦਾ ਪਾਉਣਾ ਬੀਜ।
ਅੱਛਾ ਅੱਛਾ,
ਹਾਂ ਹਾਂ
ਤੈਂ ਕਹਿਣਾ ਆਪੇ ਰੋਣਾ ਇਹ ਸਾਡਾ ਦਿਹਾੜੀ ਮਰ ਗਿਆ, ਐ ਹੋ ਗਿਆ, ਦਿਹਾੜੀ ਨਹੀਂ ਪਿਆ ਕਿ ਨਹੀਂ।
ਹਾਂ
ਫਿਰ ਦੂਏ ਪਾਸੇ ਲੱਗ ਜਾਂਦੇ ਆ। ਉੱਥੇ ਤੇ ਵੱਢਿਆ ਬੀਜ ਬਾਈ, ਉਹ ਸਾਹਮਣੇ ਤੇ ਉਹ ਅਰਸ਼ਵੀਰ ਦੀ ਜ਼ਮੀਨ, ਭੋ ਵਾਲਾ, ਭੋ ਵਾਲਾ ਪਿੰਡ ਪੈ ਜਾਂਦਾ।
ਹਾਂ, ਕਿਆ ਹੁਣ ਤਾਂ ਕਿੱਲਾ ਤਾਂ ਨਹੀਂ ਬੀਜਣਾ, ਅੱਧਾ ਕਿੱਲਾ ਬੀਜਣਾ,
कल जरा जरा कम है वो कम करो।
ਅੱਧਾ ਕਿੱਲਾ ਹੀ ਬੀਜਣਾ, ਅੱਧਾ ਤਾਂ ਰਹਿ ਜਾਣਾ ਜਿਹੜੇ ਸਿਆੜਾਂ ਵਿੱਚ। ਕਿੱਲਾ ਕਹਿੰਦੇ ਆਪਾਂ ਕਿੱਲਾ ਬੀਜਤਾ, ਦੁਹਾੜੇ ਬੀਜ ਹੋਣਾ ਵਿੱਚ, ਦੁਹਾੜ ਦਾ ਛੁੱਟ ਗਿਆ, ਦੋ ਫੁੱਟ ਪਰ ਤਾਂ ਸਿਆੜ ਨਿਕਲਦਾ।
ਇਹ ਟਾਇਰ ਆਪਾਂ ਨੇ ਵਿੱਚ ਕਰਾਉਣੇ ਨੇ, ਟਾਇਰ ਵਿੱਚ ਕਰਾਉਣੇ,
ਹੈਂ ਹਾਂ,
ਸਿਆੜ ਚੌੜਾ ਉਹ ਹੁੰਦਾ ਇਹਦੇ ਨਾਲ ਟਾਇਰਾਂ ਨਾਲ।
ਯਾਰ ਇਹ ਕਿਹੜੇ ਰੋਜ਼ੇ ਬੀਜਣੇ,
ਗਾਹਾਂ ਨੂੰ ਕਰਾ ਦੇਣੇ।
ਉਹ ਕਹਾ ਇਹ ਕਿਹੜੇ ਰੋਜ਼ੇ ਬੀਜ।
ਪਰ ਹੁਣ ਇਹਨਾਂ ਪਾਉਣੇ ਵਾਲਾ ਵੀ ਟਾਈਮ ਹੋ ਗਿਆ, ਤੇ ਪਵਾਉਂਗੇ ਅੰਦਰ ਕਰਕੇ ਹੀ ਪਾਉਣੇ।
ਚਲੋ ਉੱਥੇ ਚੱਕਾ ਹੀ ਬਦਲਣਾ ਉੱਧਰ ਲੱਦਣ
ਹੂੰ
ਜਾਣੀ ਫੇਰ ਕੱਦੂ ਚ ਫਾਇਦਾ ਗਾ ਗਾਰਾ ਗਾਰਾ ਪਰ ਇਹ ਹੈਂ
ਕੱਦੂ 'ਚ ਫਾਇਦਾ ਇਹ, ਊਂ ਨਹੀਂ ਐ ਚ ਵੀ ਨਹੀਂ ਫਾਇਦਾ। ਜਾਂ ਜਾਂ ਹਲ ਚਾਰ ਹੋਵੇ, ਇਹ ਤਿੰਨ ਆ ਨਾ ਹਲ, ਇੱਕ ਟਾਇਰ ਵਿੱਚ ਰੱਖਣਾ ਪੈਂਦਾ ਨਾ।
ਮੈਂ ਤਾਂ ਪੰਜ ਪੰਜ ਵੀ
ਹੂੰ ਜਾਂ ਚਾਰ ਚਾਹੀਦੇ ਆ, ਫਿਰ ਫਿਰ ਨਹੀਂ ਟਾਇਰ ਵਿੱਚ ਗੇਰਨਾ ਪੈਂਦਾ।
ਸਾਲ ਬਾਅਦ ਤਾਂ ਇੱਕ ਦਾ ਕਿੱਲਾ ਬੀਜਣਾ ਇੱਥੇ ਕਿਆ ਰੋਜ਼ ਵੀ।
ਜਿੰਨਾ ਮਰਜੀ ਆ, ਫਰਕ ਤਾਂ ਪੈਂਦਾ ਹੀ ਆ ਸਿਆੜਾਂ ਦਾ। ਦੋ ਸਿਆੜਾਂ ਦਾ ਵੀ ਫਰਕ ਪੈ ਗਿਆ, ਦੇਖ ਰਿਹਾ ਕਿੰਨੇ ਹੋ ਗਏ। ਫਰਕ ਤਾਂ ਪੈਂਦਾ ਹੀ ਆ ਫਰਕ ਪਰ ਵਾ। ਨਹੀਂ ਤਾਂ ਤਿੰਨ ਫੁੱਟ ਪਰ ਵੀ ਵੀਹ ਤੇ ਢਾਈ ਪਰ। ਮੌਸਮ ਵਧੀਆ ਹੈ।
ਮੌਸਮ ਪੱਛੋਂ ਬਹੁਤ ਖੜਕਦੀ ਹੈ।
ਹੂੰ
ਹੂੰ
ਹੁਣ ਪਕਾ ਲੈਣੀਆਂ ਕਣਕਾਂ ਇਹਨੇ।
ਹਾਂ, ਪੱਛੋਂ ਨਹੀਂ ਪਕਾਉਣੀ।
ਠੰਡੀ ਚੱਲਦੀ ਆ ਹਵਾ ਵੀ ਹੈ।
ਹੂੰ ਪਹਾੜਾਂ ਦੀ ਹਵਾ ਦਰਿਆ 'ਚੋਂ ਆਉਂਦੀ ਹੈ ਨਿਕਲ ਕੇ, ਦਰਿਆ 'ਚ ਪਾਣੀ ਲੱਗ।
ਹੂੰ ਦਰਿਆ 'ਚ ਪਾਣੀ ਉੜ ਕੇ ਆਉਂਦਾ ਉਰੇ ਨੂੰ ਹੈਂ।
ਹੂੰ ਹਾਲੇ ਉੱਧਰ ਨਹਿਰ ਆ, ਇੱਧਰ ਦਰਿਆ, ਆਹੀ ਆਪਣੇ ਮੌਸਮ ਦਾ ਫਰਕ ਰਹਿੰਦਾ ਆਏ ਵਿੱਚ ਜ਼ਿਆਦਾ ਆਪਣੇ ਨਾਲੋਂ ਕੰਮ।
ਹੂੰ ਨਾ ਉੜ ਕੇ ਆਉਂਦਾ ਹੋਣਾ ਪਾਣੀ ਦਾ। ਸੈੱਲ ਰਹਿੰਦੀ ਆ ਆਪਣੀ।
ਹੂੰ
ਸਗੜ ਦੇ ਇੱਕ ਹੀ ਸਗੜ ਪੂਰੀ ਪੈਂਦੀ ਹਲੇ।
ਪਹਾੜ ਪੂਰੀ।
ਸ਼ਾਮ ਨੂੰ ਛੇ ਸੱਤ ਵਜੇ ਖੱਬਲ ਗਿੱਲਾ ਹੋ ਜਾਂਦਾ, ਸੱਤ ਵਜੇ, ਸੱਤ ਵਜੇ।
ਹਾਂ, ਵੀਰੇ ਦਰਖਤ ਤੱਪ ਤੱਪ ਕਰਦੇ ਆ ਪਾਣੀ ਉੱਪਰ।
ਹੂੰ ਦਰਖਤਾਂ ਦਾ ਹੀ ਫਰਕ ਆ।
ਹਾਂ, ਆਪਣੇ ਏਰੀਏ ਵਿੱਚ ਤਾਂ ਪੂਲਰ ਬਹੁਤ ਆ। ਹੁਣ ਲੱਗਿਆ ਦੇਖਣ ਪੱਤੇ ਆਏ ਤੇ ਪਹਿਲਾਂ ਡੰਡੇ ਤੇ ਦੇਖਦੇ ਹੀ ਹੁੰਦੇ
ਪਹਿਲਾਂ ਇੱਕ ਦੂਏ ਪਿੰਡ ਦਿਖਦੇ ਤੇ ਹੁਣ ਪਿੰਡ ਦੇ ਲੁੱਕ ਗਏ ਸਾਰੇ, ਪੱਤਿਆਂ ਲਕੋਲੇ, ਹੁਣ ਦਿਖਦਾ ਨਹੀਂ ਇੱਕ ਦੂਆ ਪਿੰਡ।
ਆ ਲੋਕ ਹੁਣ ਪੱਤਿਆਂ ਲਕੋਲੇ। ਹੂੰ ਇਹਦਾ ਦਸ ਦਿਨ ਹੋਰ ਖੜ ਜਾ
ਹੂੰ ਹੂੰ ਇਹ ਫੁੱਟ ਰਹੇ ਆ।
ਜੜ। ਹੂੰ
ਉਹ ਬੰਦੇ ਦਾ ਕਰੋਨਾ ਚੈੱਕ ਕਰਾਉਣਾ, ਉਹ ਨਵਾਂ ਆਇਆ, ਉਹ ਨਵਾਂ ਆਇਆ, ਕਰੋਨਾ ਚੈੱਕ ਕਰਾਉਣਾ ਇਹਦਾ।
ਹੈਂ ਹੈਂ
ਆ ਫਿਰਦਾ ਉਹ ਪਿੱਛੇ ਹੈ। ਮੈਂ ਤੈਨੂੰ ਆਉਣ ਕਿੱਕਣਾ ਦੇ ਦਿੱਤਾ ਪੰਜਾਬ ਚ। ਇਹ ਦਿਨਾਂ ਚ ਲੱਗਿਆ ਲੋਕਡਾਊਨ ਅੱਗੇ,
ਹਾਂ,
ਚਾਰ ਪੰਜ ਸਾਲ ਹੋ ਗਏ। ਮਾਰਚ ਚ ਉੱਨੀ, ਬਾਈ ਤੇਈ ਮਾਰਚ, ਬਾਈ ਤੇਈ ਮਾਰਚ ਨੂੰ।
ਉਹ ਵੀ ਦੇਖ ਲੈ ਟਾਈਮ ਇਹਦਾ
बाईस मार्च को लगे।
ਹਾਂ, ਬਾਈ ਮਾਰਚ, ਪੰਜ ਸਾਲ ਹੋ ਗਿਆ। ਹੂੰ
ਪੰਜ ਸਾਲ ਹੋ ਗਏ ਲੱਗੇ ਨੂੰ, ਪੰਜ ਵੀ ਹੋਈ ਲੱਗ ਗਏ ਦੇਖ।
ਹੂੰ ਤਾਂ ਟਾਈਮ ਲੱਗਦਾ।
ਹੂੰ
ਦੋ ਹਜ਼ਾਰ ਵੀਹ ਚ ਲੱਗਿਆ ਤਾਂ ਪੱਚੀ ਹੋ ਗਏ।
ਮੇਰਾ ਪ੍ਰਦੂਸ਼ਣ ਖਤਮ ਹੋ ਗਿਆ ਤਾਂ ਇੱਕ ਵਾਰ ਜਾਂ ਸਾਰੀ ਆਵਾਜਾਈ ਠੱਪ ਹੋ ਗਈ, ਪਹਾੜਾਂ ਐਨ ਚਮਕਦੇ ਤੇ
ਹੂੰ ਸਾਫ਼ ਹੋ ਗਈ। ਹੂੰ ਚਾਹੇ ਉਹ
ਪ੍ਰਦੂਸ਼ਣ ਕਰਕੇ ਠੰਡ ਹਟ ਗਈ। ਉਹ ਠੰਡ ਤਾਂ ਪੈਂਦੀ, ਉਹ ਪ੍ਰਦੂਸ਼ਣ ਪ੍ਰਦੂਸ਼ਣ ਨੇ ਖਤਮ ਕਰਤੀ।
ਕੱਟ ਖਾਨਾ। ਹੂੰ ਹੂੰ
ਇੰਨਾ ਭੱਠਾ, ਇੰਨਾ ਫੈਕਟਰੀ।
ਮੈਂ ਦੇਖ ਲਾ ਵੀ ਬਾਹਰ ਜਾ ਕੇ ਬੰਦਿਆਂ ਨੂੰ ਮਹੀਨਾ ਮਹੀਨਾ ਦੋ ਦੋ ਮਹੀਨੇ ਵੀ ਕਈਆਂ ਨੂੰ ਬੈਠਣਾ ਪੈਂਦਾ, ਕਈਆਂ ਨੂੰ ਚੱਲ ਮਿਲ ਵੀ ਜਾਂਦਾ ਕੰਮ।
ਹੂੰ
ਆ ਭਈਆ ਦੇਖ ਲਾ, ਸਵੇਰੇ ਆਇਆ, ਆਉਂਦੀ ਸਾਰ ਕੰਮ। ਮੈਂ ਦੇਖ ਲਾ ਪੰਜਾਬ 'ਚ ਇੰਨਾ ਕੰਮ ਆ।
ਇਹ ਤਾਂ ਉਹ ਤਾਂ ਰੇਲ ਗੱਡੀ 'ਚ ਬੈਠੇ ਨੂੰ ਕੰਮ ਗਣਾਤਾ ਹੋਣਾ ਵੀ ਆ ਜਾ ਗੰਨਾ ਬੀਜਣਾ ਫਲਾਣਾ ਕਰਨਾ।
ਉਹੀ ਗੱਲ ਆ ਵੀ ਪੰਜਾਬ 'ਚ ਇੰਨਾ ਕੰਮ ਆ, ਆਉਂਦੀ ਸਾਰ ਬੰਦਾ ਕੋਈ ਵਿਹਲਾ ਨਹੀਂ ਮਿਲਦਾ।
ਹੂੰ ਪੰਜਾਬ ਵਿੱਚ ਤਾਂ ਆਉਣੀ ਯਾਰ, ਸੌਂਵੇ ਨਾ ਸੌਂਵੇ ਕੰਮ ਪਹਿਲਾਂ।
ਹੂੰ ਕੰਮ ਪਹਿਲਾਂ।
चार साल और दो चार साल।
ਹੈਂ ਬਾਕੀ ਸਤਿ ਸ੍ਰੀ ਅਕਾਲ।
ਭਈਆ ਨਹੀਂ ਨਾ ਆਉਂਦਾ ਨਵਾਂ, ਫਿਰ ਫੇਰ ਸਤਿ ਸ੍ਰੀ ਅਕਾਲ ਤਾਂ ਹੋਣਾ ਹੀ ਆ। ਓਏ ਸ਼ੰਕਰ, ਫੇਰ ਤਾਂ ਹੋਣਾ ਹੀ ਆ। ਤਾਂ ਮੈਂ ਲਿਆਉਣਾ ਹੀ ਰੇ ਫਿਰ ਚੱਕ ਕੇ।
ਅਰੇ ਤਾਂ ਥੈਲੇ ਨਾਲ ਰੀਜੈਂਟ ਲਿਆ।
ਹੂੰ ਦੇਖਦਾ ਵੀ ਗੰਨਾ ਕਿਆ ਕਰਦਾ ਹੁਣ ਇਹ, ਇਹ ਵੀ ਚੈੱਕ ਕਰੀਏ।
ਚੱਕ ਲਿਆ ਹਿੰਮਤ ਨਾਲ।
ਭੱਬਲ ਪੂਰੀ ਬਣੀ ਹੋਈ ਖੇਤਾਂ 'ਚ। ਲੋ ਜੀ ਬਾਈ, ਸਿਆੜ ਨਿਕਲ ਗਏ, ਸਿਰੇ ਵਾਲੇ ਰਹਿ ਗਏ। ਤਾਂ ਚਾਚਾ ਪਹੁੰਚ ਗਿਆ।
ਹਾਂ, ਸਤਿ ਸ਼੍ਰੀ ਅਕਾਲ ਜੀ।
ਚਾਚਾ ਹੋਰ ਸਲਾਹ ਦਿੰਦਾ ਕਹਿੰਦਾ।
ਉਹ ਮੈਂ ਤਾਂ ਸਲਾਹ ਹੁਣ ਠੀਕ ਦਿੰਦਾ ਬਾਈ, ਬਾਕੀ ਥੋੜੀ ਮਰਜ਼ੀ ਹੈ।
ਕਿਹੜੀ ਕਿਹੜੀ ਸਲਾਹ ਦਿੰਦਾ?
ਮੈਂ ਕਹਿੰਦਾ ਵੀ ਇਹਨੂੰ ਪਾਣੀ ਲਾ ਦਿਓ, ਮਾੜੀ ਮਾੜੀ ਮਿੱਟੀ ਪਾ ਦਿਓ ਪੈਰਾਂ ਨਾਲ।
ਅੱਛਾ।
ਉਹਦੇ ਬਾਅਦ ਜਾਂ ਗੰਨਾ ਇਹ ਮੰਨ ਕੇ ਚੱਲ ਬੱਤ ਆ ਗਿਆ, ਇਹਨੇ ਤੁਰ ਵੀ ਕਰੇ ਆਉਣਾ, ਹੁਣ ਰੂਹੀ ਹੋ ਗਈ ਪੂਰੀ,
ਹਾਂ।
ਹੂੰ
ਗਰਮੈਸ਼ ਹੋ ਜਾਣੀ, ਛੇਤੀ ਜੰਮਣਾ ਇਹਨੇ।
ਹੂੰ।
ਉਹਦੇ ਬਾਅਦ ਮਾੜਾ ਮਾੜਾ ਰੂਟਾਵੀਟਰ ਮਾਰ ਦੋ, ਨਾ ਕੱਖ ਹੋਣਾ ਨਾ ਕੁਛ। ਜੇ ਤੁਸੀਂ ਮਾਰਤਾ ਸੁਹਾਗੇ ਲਾ ਕੇ ਪਾਣੀ, ਗੜਾਈ ਕਰਦੇ ਫਰੀ ਜਾਓ।
ਕੈੜਾ ਵੀ ਬਹੁਤ ਹੋ ਜਾਣਾ।
ਹਾਂ, ਮਾੜੀ ਮਾੜੀ ਮਿੱਟੀ ਪਾ ਦਿਓ ਪੈਰਾਂ ਨਾਲ ਬਸ, ਪਾਣੀ ਛੱਡ ਦੋ, ਫਿਰ ਫਿਰ ਦੇਖੋ ਗੰਨਾ ਕਿਆ ਕਹਿੰਦਾ।
ਹੂੰ
ਠੀਕ
ਡੈ
ਜੰਮ ਦੇਖੀ ਪਾ ਗੰਨੇ ਦਾ।
ਇਹ
ਹਾਂ
ਡੈਡੀ ਨੂੰ ਮੈਂ ਉਦੋਂ ਕਿਹਾ ਤਾਂ ਮੈਂ ਮਿੱਟੀ ਪੈਰਾਂ ਨਾਲ ਪਵਾਉਂਗੇ, ਇਹ ਮੁੱਦਾ ਮੰਨਿਆ ਨਹੀਂ।
ਹਾਂ, ਲੈ ਲੈ,
ਅੱਜ ਇੱਕ ਸਿਆਣੇ ਬੰਦੇ ਨੇ ਕਹਿਤਾ ਕਿ ਗੁਆਂਢੀ ਨੇ ਕਹਿੰਦਾ ਪੈਰਾਂ ਨਾਲ ਪਾਏ, ਅੱਜ ਮੰਨ ਗਿਆ।
ਹਾਂ
ਦੇਖ ਲਾ।
ਮੰਨਦਾ ਇਹਨੇ ਕਿਆ ਹੋਣਾ ਕਰਨ ਚਾਚੇ ਨੇ ਹੈ।
ਹਾਂ, ਅੱਜ ਮੰਨ ਗਿਆ। ਹਾਂ ਹਾਂ ਹਾਂ।
ਮੈਂ ਤਾਂ ਇਹੀ ਦੱਸਿਆ ਇਹਨੂੰ। ਉਹਦੇ ਬਾਅਦ ਤਾਂ ਮਿੱਤਰਾ ਛਿਆਨਵੇਂ ਨਾਲ ਦਾ ਹੋ ਜਾਣਾ ਇਹਨੇ।
ਹੂੰ
ਜਾਂ ਇਹਦੇ ਪਰ ਰੂਟਾ ਬੀਟਰ ਵੱਜਦਾ ਇਹਨਾਂ ਦਾ, ਇੱਕ ਤਾਂ ਗੜਾਈ ਹੋ ਗਈ, ਇੱਕ ਤੇਰੇ ਪਾ ਹੁਣ ਜੇ ਸੁਹਾਗਾ ਮਾਰ ਕੇ ਪਾਣੀ ਦਾ ਤੇ ਮੈਂ ਕੱਖ ਨਹੀਂ ਅੰਤਰ ਰਹਿਣਾ।
ਪੋਲ ਪੈ ਗਈ।
ਹੁਣ ਤੂੰ ਐਂ ਕਹਿ ਵੀ ਤੂੰ ਕਹਿੰਦਾ ਵੀ ਸਾਢੇ ਪੰਜ ਸੌ ਨਿਕਲਦਾ ਸਾਡਾ,
ਹੂੰ
ਹੂੰ
ਹੁਣ ਤੂੰ ਦੱਸ ਵੀ ਇਹਦੇ ਚ ਕਿਆ ਕਿਆ ਪਾਈਏ, ਤੈਨੂੰ ਪੁੱਛ ਕੇ ਵੀ ਪਾਤਾ।
ਹਾਂ, ਤੇ ਤੇ ਉਹ ਸਪਰੇਅ ਕਰਨੀ ਆ ਦੀ ਪੁੱਛ ਕੇ।
ਦੱਸ। ਮੈਂ ਕਹਿੰਦਾ
ਨਾ ਤੂੰ ਤੂੰ ਬੀਜ ਲਿਆ ਵੱਢ ਕੇ, ਤੂੰ ਆਏ ਦੇਖ ਲੈ ਵੀ ਜਗ੍ਹਾ ਕਿੰਨੀ ਕੁ ਵੱਢ ਹੋਈ ਉੱਤੇ, ਇੰਨੇ ਕੁ ਵੱਢ ਲਓ।
ਹਾਂ
ਹਾਂ,
ਸਾਢੇ ਪੰਜ ਕਹਿੰਦਾ, ਸਾਢੇ ਚਾਰੇ ਨਿਕਲਿਆ ਵੇ, ਪੌਣੇ ਪੰਜੇ ਬਹੁਤ ਆ, ਸਾਢੇ ਚਾਰੇ
ਬਹੁਤ
ਬਸ ਠੀਕ ਹੈ ਬਾਪੂ, ਮੈਂ ਪਾਈ ਆਈ ਹੁਣ ਸਮਾਨ ਅਸੀਂ ਸੱਤ ਸੱਤ ਟੁੱਟ ਡਾਏ ਦੇ ਪਾਉਂਦੇ ਆ,
ਸਾਢੇ ਚਾਰੇ। ਹਾਂ
ਸੱਤ ਸਾਲ ਟੋਟੇ
ਸੱਤ ਸੱਤ ਟੁੱਟ ਡਾਏ ਦੇ ਸਿੱਟਦੇ ਅਸੀਂ।
ਪਹਿਲੇ।
ਹਾਂ, ਹੁਣ ਪਹਿਲਾਂ ਇੱਕੇ ਪਾਉਣਾ ਬਾ, ਫੇਰ ਚੱਲਣ ਦੇ ਗਾਣੇ
ਐ ਤਾਂ ਅਸੀਂ
ਅੱਛਾ
ਜਦ ਤੱਕ ਮੇੜੇ ਬੰਨ ਕੇ ਵੀ ਸਿੱਟਦੇ ਤੇ ਅਸੀਂ ਤਾਂ ਤਾਂ ਨਿਕਲਦਾ ਏ।
ਅੱਛਾ ਅੱਛਾ।
ਉਹ ਵੀ ਨਹੀਂ ਨਿਕਲਦਾ ਹੈਗਾ।
ਆ ਤਾਂ ਇੱਕ ਡਾਏ ਦਾ ਵੀ ਨਹੀਂ ਮਿਲਿਆ, ਐਨ ਪੀ ਕੇ ਮਿਲਿਆ।
ਐਨ ਪੀ ਕੇ ਮਿਲਿਆ ਉਹ ਵੀ,
ਉਹ ਤਾਂ ਉਹ ਤਾਂ ਵਧੀਆ ਹੈ,
ਅੱਛਾ
ਐਨ ਪੀ ਕੇ ਵਧੀਆ।
ਉਹ ਵਧੀਆ ਡਾਏ ਨਾਲ ਵਧੀਆ ਹੀ ਗੰਨੇ ਹੱਤਰ।
ਅੱਛਾ ਠੀਕ।
ਹਾਂ ਵਧੀਆ
ਅਸੀਂ ਤਾਂ ਰੇਹ ਪਾਤਾ ਠੋਕ ਕੇ ਪੰਜ ਛੇ ਟਰਾਲੇ ਪੂਰੇ,
ਠੀਕ ਹੈ।
ਪੰਜ ਟਰਾਲੇ ਚੌਦਾਂ ਫੁੱਟਾ ਪਾਤਾ।
ਆਓ ਦੇਸੀ ਪਾਤਾ ਤੁਸੀਂ, ਦੇਸੀ ਪਾਤਾ ਤੁਸੀਂ, ਹੁਣ ਰੇਹ ਦੇਸੀ ਪੈ ਗਿਆ, ਹੁਣ ਡਾਏ ਦਾ ਪਾ ਦੋ ਵਿੱਚ,
ਦੇਸੀ ਵੀ ਰੇਹ ਪੈ ਗਿਆ ਸਾਡਾ।
ਹਾਂ ਉਹ
ਕਾ ਦਵਾਈ ਪਾਉਂਗੇ ਹੁਣ?
ਰੀਜੈਂਟ ਲਿਆਏ ਆ।
ਰੀਜੈਂਟ
ਉਹ ਵੀ ਠੀਕ ਹੈ, ਉਹ ਵੀ
ਹੂੰ, ਰੀਜੈਂਟ ਲਿਆ
ਸਿਉਂਕ ਮਾਰ
ਸੁੰਡੀ ਸਾਡੀ ਸੁੰਡ ਸਿਉਂਕ ਤੇ ਹੀ
ਸਿਉਂਕ
ਹਾਂ ਹਾਂ
ਹੈ।
ਤੇ। ਹਾਂ,
ਹਾਂ ਹਾਂ
ਹੈਂ ਬਸ ਠੀਕ ਹੈ।
ਲਿਆਂਦੀ ਪਈ ਆ। ਹੂੰ
ਉਹਦੇ ਬਾਅਦ ਆਪਣਾ ਭਾਈ ਫਿਰ ਗੜਾਈ ਕਰੀ ਜਾਇਓ, ਰੇਹ ਸਿੱਟੀ ਜਾਇਓ।
ਹਾਂ
ਹੁਣ ਬੂਟਿਆਂ 'ਚ ਨਹੀਂ ਹੈਗਾ, ਸਾਡੇ ਸਤਾਨਵੇਂ ਖੇਤ 'ਚ ਆ ਹੁਣ।
ਹਾਂ ਦੇਖੀ ਜਾਂਦੀ।
ਸਾਨੂੰ ਕੱਢੋ ਫਿਰ ਵੀ ਕਹਿ ਸਾਨੂੰ ਪੁੱਛਿਓ ਵੀ ਕਿਆ ਕਿਆ ਸਿੱਟੀ, ਫਿਰ ਦੇਖੀ
ਹਾਂ, ਹੁਣ ਪਤਾ ਲੱਗੂ।
ਹਾਂ ਹਾਂ ਸਾਨੂੰ ਪੁੱਛ
ਹਾਂ, ਬਸ
ਜੇ ਨਾ ਨਿਕਲਿਆ ਫੇਰ ਕਹੀਂ।
ਹਾਂ ਸਾਨੂੰ ਕੋਲ ਬੁਲਾ ਲੈ ਕਰਨਾ ਜਿੱਦਾਂ ਛਿੱਟਾ ਦੇਣਾ।
ਠੀਕ ਆ।
ਬਾਬਾ ਤਾਂ ਠੀਕ ਹੈ, ਜੇ ਨਾ ਨਿਕਲਿਆ
ਹਾਂ ਹਾਂ
ਹਾਂ, ਥੋਤੇ ਉਹ ਬੀਜ ਲਿਆ ਭਾਈ।
ਬਾ ਠੀਕ ਹੈ ਫਿਰ।
ਕੜਾਹ ਤੈਨੂੰ ਖਿਲਾ ਦੇ ਕਰਨਾ, ਕੜਾਹ ਵਾਲਾ ਹੀ ਆ ਤੂੰ ਤਾਂ, ਹੋਰ ਕੀ।
ਹਾਂ,
ਆਓ ਹੋਰ ਨਾ ਨਾ ਲਈ ਤੂੰ ਆਏ ਖੜਾ, ਤੂੰ ਆਪ ਵੀ ਪੈਗ ਸਾਨੂੰ ਕੜਾ ਦੇਖ ਲੈ,
ਹਾਂ
ਸੁੱਕੇ ਸਾਰ ਦਾ ਦੇਖ ਲਾ ਹੈ, ਦੇਖ ਲਾ।
ਦੇਖ ਲੈ।
ਸ਼ਾਮ ਨੂੰ।
ਸਾਨੂੰ ਸਾਰ ਤੂੰ ਗੁੜਾ ਨਾਲ।
ਹਾਂ ਫੇ ਤੈਨੂੰ ਪਿਲਾ ਦੂੰਗਾ, ਤੂੰ ਪੀਣੇ ਵਾਲਾ ਨਾਲ।
ਹੂੰ
ਨਾ ਮੈਂ ਨਹੀਂ ਪੀਂਦਾ ਭਾਈ ਇਹ।
ਚਾਚਾ ਵੀ ਪੀਂਦਾ ਹੈਗਾ। ਪਹਿਲਾਂ ਚੱਲਦਾ ਦਾ ਕੰਮ ਕਿ ਬਥੇਰਾ ਉਮਰ ਕਹਿ ਕੱਢ ਲਈ ਕਿ ਨਹੀਂ?
ਬਹੁਤ ਪੀਤੀ ਵਾਲੀ, ਬਹੁਤ ਪੀਤੀ।
ਇਹ ਵੀ ਟਾਈਮ ਹੁੰਦਾ।
ਟਾਈਮ ਵਧੀਆ ਦਾ ਵੀਰ ਯਾਰ,
ਓਏ
ਵਧੀਆ ਵਧੀਆ।
ਬੰਦੇ ਗਿਆਰਾਂ ਹੀ ਬੁਲਾ ਬਰਾਤ ਦੇ ਬੁਲਾਈ ਜਾਉਂਗੇ
ਚਾਚੇ ਡੈਡੀ,
ਤੇ ਗਿਆਰਾਂ ਵਾਲੇ ਬੈਠੇ ਅਸੀਂ, ਗਿਆਰਾਂ ਵਾਲੇ
ਹਾਂ
ਚਾਚੇ ਡੈਡੀ, ਚਾਚੇ ਡੈਡੀ ਦੀ ਇੱਕੋ ਦਿਨ ਬਰਾਤ ਚੜੀ ਸੀ ਹੈ।
ਜਿਹਦੇ ਅਸੀਂ ਦੋਏ। ਹਾਂ, ਇੱਕ ਦਿਨ ਇੱਕ ਦਿਨ ਗਿਆਰਾਂ ਬੰਦੇ ਜਾਂਦੇ ਤੇ।
ਹਾਂ, ਹੋਰ ਹੋਰ ਉਹ ਵੀ ਉਹ ਵੀ ਕਹਿੰਦੇ
ਹਾਂ
ਇੱਕੋ
ਵੱਧ ਨਾ ਚੱਲ ਜਾਏ।
ਹਾਂ
ਹਾਂ
ਹੂੰ ਖਾੜਕੂ ਬਾਤ ਆ ਜ਼ਿਆਦਾ।
ਹੂੰ
ਪੂਰਾ
ਹੂੰ
ਚਾਚਾ ਮੇਰੀ ਗੱਲ ਸੁਣ ਲੈ,
ਚੁਰਾਸੀ ਜ਼ਿਆਦਾ ਉਤੇ ਉਣਾਨਵੇਂ ਚ ਹੋਇਆ ਨਾ, ਉਣਾਨਵੇਂ ਚ।
ਉਨਾਨਵੇਂ।
ਬੜਾ ਇੱਕ ਦਿਨ ਬਰਾਤ ਸੀ ਸਾਡੀ,
ਹੂੰ ਉਣਾਨਵੇਂ ਚ।
ਗਿਆਰਾਂ ਬੰਦੇ ਬੁਲਾਉਣ ਤੇ ਖਰਚਾ ਆਇਆ। ਜਦ ਮੈਂ ਕਹਿੰਦਾ ਬਲਬੀਰ ਤੀਹ ਹਜ਼ਾਰ ਰੁਪਏ ਨਾਲ ਵਿਆਹ ਹੋ ਜਾਂਦਾ ਤਾਂ
ਲਾ ਯਾਦ ਕਿੱਥੇ।
ਹੋਰ ਬਸ
ਤੀਹ ਹਜ਼ਾਰ ਨਾਲ ਬਸ।
ਹੂੰ ਹੂੰ
ਹੁਣ ਤਾਂ ਸਾਢੇ ਤੀਹ ਹਜ਼ਾਰ ਬਾਜੇ ਵਾਲੇ ਲੈਂਦੇ ਆ।
ਤੀਹ ਲੱਖ ਲੱਗਦਾ ਹੁਣ ਆ ਬਾਜੀ ਵਾਲੇ ਲੈਂਦੇ ਤੀਹ ਹਜ਼ਾਰ,
ਆਹ ਤੀਹ ਪੈਂਤੀ ਬਾਜੇ ਵਾਲੇ ਲੈਂਦੇ ਆ ਹੁਣ।
ਪੰਜਾਹ ਸੱਠ ਭੈਣ ਚ ਉਹਦੇ ਮੂਵੀ ਵਾਲੇ ਮੰਗਦੇ ਲੱਖ ਲੱਖ ਸਾੜੀ ਫੋਟੋਆਂ ਹੋ ਆ ਸਭ
ਲੱਖ ਲੱਖ ਰੁਪਇਆ ਮੂਵੀ ਵਾਲੇ, ਲੱਖ ਲੱਖ
ਆ ਆ
ਤੇ ਹੀ ਪੈਸੇ।
ਲੱਖ ਲੱਖ ਰੁਪਇਆ ਮੰਗਦੇ ਮੂਵੀ ਵਾਲੇ।
ਉਹ ਹੁਣ ਤਾਂ ਵਿਆਹ ਬਹੁਤ ਮਹਿੰਗਾ ਪੈਂਦਾ ਹੈ।
ਫੇਰ
ਹੁਣ ਤਾਂ ਮਹਿੰਗਾ ਪੈਂਦਾ।
ਪਰ ਹੁਣ ਕਰੇ ਕਿਆ ਹੁਣ, ਅਗਲਾ ਦੇਖ ਇੱਧਰ ਬੰਦਾ ਚਾਹੇ ਗਰੀਬ ਆ ਚਾਹੇ ਕੋਈ ਅਮੀਰ ਆ, ਕੋਈ ਅਮੀਰ ਲਾ ਦਿੰਦਾ, ਗਰੀਬ ਨੂੰ ਗੱਲ ਮਰਨਾ ਪੈਂਦਾ ਵੀ ਮੈਂ ਵੀ ਉਹਦੀ ਰੀਸ
ਹੂੰ
ਮਰਨਾ ਮਰਨਾ
ਕਰਨੀ ਹੈ,
ਸਹੀ ਗੱਲ ਹੈ।
ਚੱਕਰ ਦਾ ਹੀ।
ਹੈ ਕਿ ਨਹੀਂ?
ਹੂੰ
ਹੁਣ ਜੇ ਕੋਲ ਪੈਸਾ ਨਹੀਂ ਹੁੰਦਾ ਫਿਰ ਬੰਦਾ ਤਾਂ ਹੀ ਮਰਦਾ ਗਰੀਬ।
ਹਾਂ
ਬਟ ਟਾਈਮ ਹੀ ਇਹੋ ਜਿਹਾ ਹੋ ਗਿਆ ਹੁਣ।
ਟਾਈਮ ਹੀ ਥੋੜਾ ਇਹੋ ਜਿਹਾ ਹੋ ਗਿਆ, ਉਹ ਗਿਆਰਾਂ ਵਾਲਾ ਲੋਟਤਾ ਕੰਮ, ਗਿਆਰਾਂ ਵਾਲਾ ਲੋਟਤਾ
ਹੂੰ
ਬਹੁਤ ਵਧੀਆ।
ਆ ਨਾ
ਅਗਲਾ ਪਿੰਡ 'ਚ
ਇਹ ਜਦ ਕਿਹੜੇ ਜਦ ਕਿਹੜੇ ਵਿਆਹ ਨਹੀਂ ਹੋਏ ਨਾ।
ਬਾਜਾ ਨਾ ਬੀਨ ਦਾ ਬਾਜਾ ਆ ਵਿਆਹ ਹੀ ਹੋ ਜਾਂਦੀ ਤਾਂ ਹੋਰ।
ਹੁਣ ਪਿੰਡ 'ਚ ਵਿਆਹ ਕਰ ਲੈਂਦਾ, ਅਗਲਾ ਕਹਿੰਦਾ ਲੈ ਕਿੱਥੇ ਗਈ ਤੇ ਸਰਿਆ ਨਹੀਂ ਆਏ ਨਹੀਂ ਹੁੰਦਾ।
ਵਾਹ, ਐ ਐ ਕਹਿੰਦੇ ਆ ਜੇ ਨੇ ਪਿੰਡੋਂ ਸਾਹ ਮਰ ਗਿਆ, ਲੈ ਸਾਲੇ ਪੈਸੇ ਉਹ ਨਹੀਂ ਕੁਛ,
ਹਾਂ
ਹਾਂ
ਐ ਕਹਿੰਦੇ ਆ, ਹੈ ਕਿ ਨਹੀਂ?
ਹਾਂ ਆਏਂ ਕਹਿੰਦੇ ਆ।
ਫਿਰ ਅੱਧੇ ਅੱਧੇ ਹੀ ਹੁਣ ਆਏ ਆ ਦੂਏ ਨੂੰ ਦੇਖ ਕੇ ਤਾਂ ਮਰਨਾ ਪੈਂਦਾ। ਅਸਲ ਕਿਆ ਕਹੂੰਗੇ ਪਿੰਡ ਵਾਲੇ ਫਿਰ, ਅਸਲ ਨੇ ਕੁਝ ਵੀ ਨਹੀਂ ਕਰਿਆ ਹੈਗਾ ਹੈ।
ਹੂੰ ਹਾਂ ਹਾਂ ਇਹ ਤਾਂ ਹੈ,
ਆ ਫਿਰ ਹੁਣ ਇਦਾਂ ਤਾਂ ਹੀ ਬਰਬਾਦੀ ਹੁੰਦੀ ਪੈਸੇ ਦੀ ਇੰਨੀ।
ਇੱਕ ਦੂਏ ਨੂੰ ਦੇਖ ਕੇ।
ਇੱਕ ਦੂਏ ਨੂੰ ਕਹਿੰਦਾ ਘੱਟ ਨਾ ਰਹਿ ਜਾਵਾਂ ਮੈਂ ਉੱਪਰ ਜਾਵਾਂ।
ਹੂੰ
ਤਾਂ ਕਹਿੰਦਾ ਦਸ ਲੱਖ ਤੇ ਘੱਟ ਲਾਵਾਂ।
ਹੂੰ
ਹੂੰ
ਦਸ ਵੀ ਨਹੀਂ ਕੁਛ ਲੱਗਦਾ ਹੈ ਕਿਤੇ ਹੁਣ ਤਾਂ, ਦਸ ਨਾਲ ਵੀ ਨਹੀਂ ਬਣਦਾ ਕੁਛ।
ਹੋਰ ਕਿਆ, ਹੁਣ ਨਹੀਂ ਬਾਈ ਟਾਈਮ ਹੁਣ ਤਾਂ ਸਾਲਾ ਪੈਸਾ ਵੀ ਹੈਗਾ, ਪੈਸੇ ਦਾ ਆਉਂਦਾ ਕੁਛ ਨਹੀਂ
ਹੂੰ
ਹੂੰ
ਹੈ ਕਿ ਨਹੀਂ? ਕਿਆ ਆਉਂਦਾ ਪੈਸੇ ਤਾਂ ਕੁਛ ਨਹੀਂ ਆਉਂਦਾ।
ਉਹ ਤਾਂ ਹੈ।
ਹੁਣ ਤਾਂ ਝੋਲਾ ਭਰ ਕੇ ਲੈ ਜਾ, ਝੋਲੇ ਮੇ ਸੌਦੇ ਆ ਜਾਂਦੇ ਆ।
ਹੋਰ
ਹਾਂ ਠੀਕ ਹੈ।
ਪੱਕੀ ਗੱਲ ਆ।
ਆਹ ਆਹ ਮੈਂ ਵੀ ਦਿਲ ਦਾ ਬੂਟਾ ਦਾ ਗੇੜਾ ਮਾਰ ਕੇ ਆਵਾਂ, ਮਹਾ
ਝੋਲੇ 'ਚ
ਹੂੰ, ਨਵੇਂ
ਬੂਟੇ ਪੜਦੇ ਆ।
ਲਾਗੇ ਪੱਟਣ
ਪੜ੍ਹਦੇ ਵੇਚਤੇ
ਹੂੰ ਵੇਚਤੇ
ਵੇਚਤੇ
ਕਿੰਨੇ ਦੇ ਗਏ?
ਉਹ ਵੀ ਅੱਗੇ ਮੇਰੇ ਪੰਜ ਪਝੱਤਰ ਦੇ।
ਅੱਛਾ,
ਪੌਣੇ ਛੇ ਦੇ ਵੇਚੇ ਆ, ਵਧੀਆ
ਹਾਂ,
ਕਿੰਨੀ ਜਗ੍ਹਾ?
ਵੇਗੇ।
ਜਗ੍ਹਾ ਤਾਂ ਢਾਈ ਸੌ ਬੂਟਾ ਬਸ।
ਅੱਛਾ
ਬੂਟਾ ਸਾਲਾ ਝੋਟਣਾ ਬਹੁਤ ਤੋੜਤਾ ਉਹ ਸਾਲਾ।
ਬੂ ਬੂਟਾ ਘੱਟ ਤਾ ਇਹਨਾਂ ਦਾ।
ਸਾਡਾ ਬੂਟਾ ਘੱਟਤਾ, ਢਾਈ ਸੌ ਬੂਟਾ ਵਿੱਚੇ ਪਤਲਾ ਵਿੱਚ ਮੋਟਾ ਜਿਹਾ ਹੈ।
ਹਾਂ ਹੂੰ ਵਧੀਆ ਵਿਕ ਗਏ।
ਅੱਛਾ,
ਠੀਕ ਵੀ ਅੱਗੇ
ਹੂੰ ਧੰਦਾ ਵੀ ਕਰਦਾ ਤਾਂ ਕਹਿੰਦਾ ਮੈਂ ਵੀ ਵੇਚਣੇ ਆਪਣੇ।
ਉਹ ਕਹ ਖੜ ਜਾ ਹੁਣ ਤੇਰੇ ਵਿਆਹ ਨੂੰ ਵੇਚੂੰਗੇ ਗਿਆ, ਠੀਕ ਨੀ ਆ।
ਹਾਂ ਮੈਨੂੰ ਕਰਦਾ ਤਾਂ ਕਹਿੰਦਾ ਰੇਟ ਰੂਟ ਲਵਾਉਂਗਾ, ਕਹਿੰਦਾ ਹੁਣ ਲੁੱਬੀ ਲਵਾਇਓ
ਗਾਹ ਲਵਾਵੇ ਪ੍ਰਸਾਦ ਚ।
ਤਿੰਨ ਤਿੰਨ ਸਾਲ ਦੇ ਹੋ ਗਏ,
ਬਰਸਾਤ ਚ ਲਵਾਈ। ਮੈਂ ਕਿਹਾ ਉਹਦੇ ਤਿੰਨ, ਹਾਂ
ਤਿੰਨ ਸਾਲ ਦੇ ਤਿੰਨ,
ਤਿੰਨ ਦੇ ਹੋ ਗਏ।
ਤਿੰਨ ਦੇ ਹੋ ਗਏ ਆਪਣੇ, ਦੋ ਦੇ ਹੋ ਗਏ, ਉਹਦੇ ਤਿੰਨ ਦੇ ਹੋ ਗਏ।
ਦੋ ਸਾਲ ਮੁੰਡਾ,
ਹਾਂ
ਹੂੰ
ਦੋ ਸਾਲ ਗੰਨਾ ਰਿਹਾ, ਤਿੰਨ ਤੀਆ ਚੌਥਾ ਲੱਗ ਗਿਆ ਸਮਝ ਲੈ,
ਹਾਂ ਉਹੀ
ਆ ਚੌਥਾ ਲੱਗ ਗਿਆ।
ਚੌਥਾ ਲੱਗ ਗਿਆ, ਤਿੰਨ ਦੇ ਪੂਰੇ ਹੋਲੇ।
ਆ ਤਿੰਨ ਦੇ ਪੂਰੇ।
ਹਾਂ ਆ ਚਾਰ ਤੇ ਹੋ ਜਾਣੇ ਜਦ ਤੱਕ ਬਰਸਾਤ ਤੱਕ।
ਜਦ ਨੂੰ ਪ੍ਰਸਾਦ ਸਹੀ ਚਾਰ ਦੇ ਹੋ ਜਾਣੇ, ਪ੍ਰਸਾਦ ਮੈਂ ਕਿਹਾ ਛੇੜੂਗੇ ਛੇੜਾ, ਹਲੇ ਖੜ
ਹਾਂ ਬਰਸਾਤ ਚ,
ਹਾਂ
ਜਾ ਹਲੇ ਟੇਕੇ ਹੁਣ।
ਬਰਸਾਤ ਚ ਮੈਂ ਉਹਨੂੰ ਕਿਹਾ ਵੀ ਬਰਸਾਤ ਚ, ਕਹਿੰਦਾ ਨਹੀਂ ਜੇ ਹੁਣ ਜੇ ਪੱਟ ਹੋ ਜਾਵੇ। ਮੈਂ ਕਿਹਾ ਮੈਂ ਹੁਣ ਰੇਟ ਘੱਟ ਜਾਣਾ।
ਉਹ ਹੁਣ ਨਹੀਂ ਠੀਕ ਹੈਗਾ ਯਾਰ, ਰੇਟ ਘੱਟ ਜਾਣਾ ਹੁਣ।
ਹੁਣ ਜਣਾ ਖਾਣਾ ਪਟਾ ਦੇਣਾ, ਅਗਲਾ ਕਹਿੰਦਾ ਵੀ ਇਹ ਖੇਤ ਬਿਲ।
ਵਧੂ ਬਾਈ, ਰੇਟ ਘਟਦਾ ਨਹੀਂ ਹੁਣ ਇਹਦਾ, ਜਦ ਨੂੰ ਪਟਾਈ ਆ ਮੋਟੀ ਮੋਟੀ ਹੋਲੀ।
ਹੂੰ, ਹੁਣ ਉਹ ਲਈ।
ਆਪ ਆਪ ਲਈ ਆਹ ਆਹ ਪੋਚ ਰਹੇਗਾ ਹੁਣ ਜਿਹੜਾ ਹਰਾਈ ਰਹੀ ਪੈਂਦੀ ਆ ਅਗਲਾ ਦੇਖ ਲੈ
ਹਾਂ,
ਸਹੀ ਗੱਲ ਆ।
ਹੈ।
ਇਹ ਗੱਲ ਪੱਕੀ ਹੈ।
ਹੋਰ
ਹੂੰ।
ਹੁਣ ਤਾਂ ਇਹੀ ਵੇਲ ਰਹਿ ਗਿਆ
ਹੋਰ
ਹੁਣ ਤਾਂ ਦੋ ਢਾਈ ਸਾਲ ਦਾ ਬੂਟਾ ਵਿਕਦਾ, ਢਾਈ ਢਾਈ ਸਾਲ ਦਾ ਬੂਟਾ ਵਿਕ ਜਾਂਦਾ।
ਅੰਡਰ ਸੌ ਦਾ।
ਉਹ ਯਾਰ ਹੁਣ ਤਾਂ ਅਗਲਾ ਲੋਟ ਦੇਖਦਾ ਆਪਣਾ, ਜੇ ਕਿਸੇ ਨੇ ਵਿਆਹ ਕਰਨਾ ਆਪਣਾ ਕਹਿੰਦਾ ਪਟਾ ਦੋ ਕਿੱਲਾ, ਠੀਕ ਨੀ, ਆਪਣਾ ਲੋਟ ਦੇਖਦਾ ਅਗਲਾ ਹੁਣ ਵੀ ਪੈਸੇ ਸਾਲੇ ਵਿਆਜ ਵੀ ਜ਼ਰੂਰ ਚੱਕਣੇ, ਆਪਣੀ ਫਸਲ ਆ ਪਟਾ ਦੋ ਜਾਂ
ਹਾਂ, ਪਟਾ ਦੋ ਅਗਲਾ ਲੋੜ, ਅਗਲਾ ਲੋਟ ਲੋਟ ਲੋਟ। ਹੂੰ, ਤੈਂ ਵੀ ਪਟਾ ਤੇ ਹੁਣ ਟਰਾਲਾ ਬਣਾਉਣਾ ਤੈਂ।
ਬਾਪ ਪਟਾ ਤੇ।
ਉਹ ਪਾਪਾ ਵਾਲੀ ਆ, ਕਹਿੰਦਾ ਮੈਂ ਦੋ ਤਿੰਨ ਸਾਲ ਦੀ ਪੜਾਈ ਇਹਨਾਂ, ਕਹਿੰਦਾ ਟੋਕਾ ਹੀ ਟੋਕੋ ਜਿਵੇਂ ਉਹੀ ਬਥੇਰਾ ਟੋਕਾ ਖਾਤਰੇ, ਕਹਿੰਦਾ ਬਥੇਰਾ ਰੇਟ ਆ।
ਹਾਂ, ਠੀਕ ਆ ਗੱਲ।
ਹਾਂ ਹਾਂ, ਦੋ ਢਾਈ ਸੌ ਰੁਪਏ ਕੁਇੰਟਲ ਆ ਕਹਿੰਦਾ।
ਹਾਂ,
ਆ ਟੋਕਾ ਦਾ ਛਿੜੀ ਦਾ ਵੀ ਹੋ ਜਾਂਦਾ ਕਹਿੰਦਾ।
ਹਾਂ,
ਉਹ ਲੋਟ ਆ ਬਾਈ, ਆਪਣੀ ਚੀਜ਼ ਆ ਆਪਣੀ, ਜਾਂ ਮਰਜ਼ੀ ਦੇ ਦੇ ਆਪਣਾ, ਔਖਾ ਜ਼ਰੂਰ ਰਹਿਣਾ ਬੰਦੇ ਨੇ, ਠੀਕ ਨੀ ਗੱਲ?
ਹੂੰ ਹੂੰ, ਸਹੀ ਗੱਲ।
ਵਧੀਆ ਵਧੀਆ, ਆਪਣੇ ਚਾਰ ਪੈਸੇ ਰਲਣੇ ਚਾਹੀਦੇ ਵਿੱਚ
ਹਾਂ, ਹੋਰ ਕਿਆ, ਜੇ ਹੁਣ ਜੇ ਮੰਨ ਕੇ ਚੱਲ ਤੂੰ ਸਾਲ ਹੋਰ ਖੜਾ ਲਿਆਉਂਦਾ, ਵਿਆਜ ਪੈ ਜਾਣਾ, ਫਿਰ ਫਾਇਦਾ ਕਿਆ ਉਹਦਾ?
ਕੋਈ ਖਾ। ਹਾਂ ਹਾਂ
ਹਾਂ,
ਜੇ ਜ਼ਿਆਦਾ ਆਪਣਾ ਜੀ ਕਰਦਾ ਪਟਾ ਦੇ,
ਹਾਂ, ਬਸ ਬਸ ਬਸ,
ਹੂੰ,
ਹੈ ਕਿ ਨਹੀਂ? ਬੂੰਦਾ ਰਹਿੰਦਾ ਬਚਾ ਲੈ ਆਪਾਂ।
ਆਪਣਾ ਲੋਟ ਬਚਾ ਲੈ,
ਆਪਾਂ ਨੇ ਬੂਟਿਆਂ ਨੇ ਬਚਾਏ ਹੋਏ ਆ।
ਹਾਂ, ਨਾਲੇ ਆਪਣੀ ਧਰਤੀ ਫੜਦੀ ਆ ਬਾਈ, ਹੋਰ ਪਾਸੇ ਨਹੀਂ ਹੁੰਦਾ ਹੈਗਾ, ਆਪਣੀ ਫੜਦੀ ਆ ਧਰਤੀ।
ਫੜਦੀ ਆ। ਹੂੰ,
ਇਹ ਪਤਾ ਹੀ ਲਾਉਣੇ ਬੂਟੇ
ਚਲੋ ਨਹੀਂ ਇਹ ਚ ਨਹੀਂ ਲਾਉਣਾ, ਗਾਹਾਂ ਨੂੰ ਲਾ ਦੂੰਗੇ,
ਗਾਹਾਂ ਨੂੰ ਲਾਉਂਗੇ।
ਮੁੰਡੇ ਚ ਲਾਇਓ ਫਿਰ।
ਮੋਢੇ 'ਚ ਲਾ ਦੂੰ।
ਮੁੰਡਾ ਇੱਕ ਸਾਲ ਗੰਨਾ ਪੂਰਾ, ਦੂਏ ਸਾਲ ਵੀ ਫਿਰ ਟਾਲ ਜੋਗਾ ਹੋ ਜਾਂਦਾ।
ਹੂੰ, ਹੋ ਜਾਂਦਾ।
ਹਾਂ,
ਜੇ ਪਰ ਪਹਿਲਾ ਸਾਲ ਲਾਤਾ ਬੂਟਾ ਤਾਂ ਦੂਏ ਸਾਲ ਕੁਝ ਨਹੀਂ ਹੁੰਦਾ।
ਹੂੰ, ਨਾਲੇ ਚਾਚੇ ਹਾਲ।
ਨਾ ਨਾ, ਪਹਿਲੇ ਹਾਲ ਵੀ ਮਰ ਜਾਂਦਾ ਅੱਧਾ।
ਪਹਿਲੇ ਸਾਲ ਦਾ ਗੁਰਮੁਖ ਦਾ ਕਿਹਾ ਜਿਹਾ ਗੰਨਾ ਦਾ ਦੋ ਸੌ ਪਰ ਰਹਿ ਗਿਆ ਸਾਲਾ, ਲੈ ਦੋ ਸੌ ਟੱਪਿਆ ਨਹੀਂ ਗੰਨਾ ਹਾਈ ਦਾ।
ਹਾਂ ਲਾ,
ਆਹਾ,
ਹਾਂ, ਕਿਹਾ ਜਿਹਾ ਤਿੰਨ ਦਿਆਲੇ ਮਾਂ
ਅੱਛਾ, ਹਾਂ ਹਾਂ,
ਅੱਛਾ, ਫਿਰ ਸਾ- ਸਾਡੇ ਵਾਲਾ ਵੱਧ ਨਿਕਲ ਜਾਣਾ ਇਹਦੇ ਨਾਲ ਤੇ ਸਾਡੇ ਵਾਲਾ ਵੱਧ ਨਿਕਲ ਜਾਣਾ।
ਕਿਹਾ ਜਿਹਾ ਵਧੀਆ ਗੰਨਾ ਖੜਾ ਤਾ ਜਾਂ ਜੰਮਿਆ ਇਹ ਬੂਟਾ ਮਾਰਦਾ ਮਾਰ ਮਾਰ। ਫਿਰ ਉਹੀ ਤੈਨੂੰ ਦੱਸਦਾ ਦੋ ਸੌ ਦੋ ਸੌ ਹੋਇਆ ਬਸ ਇੱਥੇ ਕਿੱਲੇ ਦਾ।
ਸਾਡਾ ਹੋ ਜਾਣਾ ਤਿੰਨ ਸੌ ਦੇ ਢਾਈ ਤਿੰਨ ਸੌ ਦੇ ਵਿੱਚ, ਪੌਣੇ ਕੁ ਤਿੰਨ ਸੌ।
ਤੇਰਾ ਤਾਂ ਕੱਤਕੀ ਦਾ ਨਾ ਸਰੋਂ ਵਾਲਾ ਦਾ।
ਹਾਂ ਵੇ ਨਹੀਂ, ਸਰੋਂ ਵਾਲਾ ਨਹੀਂ ਤਾਂ ਹੈਗਾ, ਇਹ ਜਵੀ ਵੱਢ ਕੇ ਬੀਜਿਆ ਦਾ।
ਅੱਛਾ, ਉਰਲਾ ਪਰਲਾ ਸਰੋਂ ਵਾਲਾ ਦਾ, ਉਹ ਗੱਬੇ ਵਾਲਾ ਸਰੋਂ ਵਾਲਾ ਦਾ।
ਹਾਂ, ਉਰਲਾ ਹਾਂ ਪਰਲੋ ਸਰੋਂ ਆ ਗੱਬੇ ਵਾਲਾ। ਹੁਣ ਤਾਂ ਅਠੱਤੀ, ਹੁਣ ਤਾਂ ਬਿਮਾਰੀ ਪੈ ਗਈ ਸੀ। ਅਠੱਤੀ ਦਾ ਹੋ ਗਿਆ ਗੱਬੇ ਵਾਲਾ,
ਆਹੋ, ਉਹ ਵੀ ਤਾਂ ਬੀਜੜੇ ਦਾ
ਉਹ ਵੀ ਬੀਜੋ ਦਾ
ਉਹ ਵੀ ਬੀਜੜ ਤਾਂ
ਉਹ ਰੱਖ ਲਿਆ ਵਿੱਚੇ
ਪੜਤਾ ਬਾਤ।
ਨਾ ਬਾਅਦ ਤਾਂ ਉਹਦਾ।
ਮੱਕੀ ਵੀ
ਮਾ ਕੇ ਮੱਕੀ ਵੀ ਦਿੱਤੀ ਉਰਲਾ।
ਹੂੰ, ਮੱਕੀ ਬੀਜ ਉਰਲੇ ਹੱਥ ਤਾਂ ਰੱਖ ਲੈਣਾ
ਪਚਾਨਵੇਂ ਤੇ ਰੱਖ ਲੈਣਾ ਜਿਹੜਾ ਤੇਤੇ ਲੱਤਾ ਇਹਦਾ।
ਆਹੋ, ਦੇਖ ਲਓ, ਰੱਖ ਲਓ, ਸਾਡਾ ਟਾਲ ਜੋਗਾ ਤਾਂ ਹੋਊਗਾ ਜੀ।
ਤੇ ਤੇ ਹੂੰ, ਜੈ ਜੈ ਜਾ ਹੋਇਆ। ਟਾਲ ਪਰ ਵੀ ਨਹੀਂ ਆਈ ਕਿਸੇ ਨੇ ਪੁੱਛਿਆ ਚਾਚੇ
ਨਾ ਕਿਸੇ ਨੇ ਜਾਣਾ ਜਦ ਵੀ ਪੁੱਛੇ ਨਾ ਕੋਈ ਜਿਹੜਾ ਗੰਨਾ ਪੁੱਛੇ ਇਸੋਂ ਚਾਰ ਫੈਕਟਰੀਆਂ ਮੈਂ ਰੋਲਦਾ ਫਿਰਦਾ ਹੈ ਕਿ ਨਹੀਂ?
ਟਾਲ ਤਾਂ। ਹੂੰ, ਮੰਦਾ ਹੀ ਹਾਲ ਆ।
ਆਹ ਕਾਸੇ ਦੀ ਬਰਬਾਦੀ ਹੈ, ਤੂੜੀ ਨੂੰ ਨਹੀਂ ਪੁੱਛਦਾ ਕੋਈ।
ਬਰਬਾਦੀ ਹੋਈ ਬਿਜਲੀ।
ਤੂੜੀ ਨੂੰ ਦੇਖ ਲਾ।
ਉਹ ਚੱਕਰ ਤੈਨੂੰ ਮੈਂ ਦੱਸ ਦਿੰਦਾ ਬਲਵੀਰ ਕਿਆ ਹੋਇਆ।
ਹਾਂ
ਇਹ ਚੱਕਰ ਪਿਆ ਬਾਈ, ਜਿਹੜਾ ਬਣਾਉਟੀ ਦੁੱਧ ਬਣਦਾ,
ਹਾਂ,
ਹਾਂ,
ਮੈਨੂੰ ਤੇਰਾ ਦੁੱਧ ਡੇਢ ਸੌ ਨਾ ਮਿਲੇ, ਜਿਹੜਾ ਪਿਓਰ ਦੁੱਧ ਹੈ
ਨਾ ਨਾ, ਪਿਓਰ।
ਉਹ ਤਾਂ ਪੂਰਾ ਹੀ ਨਹੀਂ ਹੋਣਾ ਯਾਰ।
ਪੂਰਾ ਹੋਣਾ ਹੀ ਨਹੀਂ ਹੈਗਾ। ਬਣਾਉਟੀ ਦੁੱਧ ਨਾ ਮਾਰ ਲੈ, ਡੰਗਰ ਹੈ ਨਹੀਂ, ਦੁੱਧ ਪਤਾ ਨਹੀਂ ਕਿੱਥੇ ਤੇ ਆਈ ਜਾਂਦਾ ਹੈ।
ਉਹ ਨਹੀਂ ਪੂਰਾ, ਉਹ ਨਹੀਂ ਪੂਰਾ ਹੋਣਾ। ਹਾਂ,
ਆ ਤੇਰਾ ਅਚਾਰਾਂ ਦਾ ਇਹਨਾਂ ਦਾ ਰੇਟ ਕਾ ਵਧਣਾ, ਜਾਂ ਬਣਾਉਟੀ ਉਹ ਬਣਦਾ ਦੁੱਧ,
ਇਹਨਾਂ ਕੁਝ ਨਹੀਂ ਹੋਣਾ।
ਹੂੰ, ਤਾਂ ਹੀ ਤਾਂ ਹੀ ਡੰਗਰ ਕੱਲ੍ਹ ਅਸੀਂ ਪੱਪੂ ਟਾਲ ਵਾਲੇ ਤੇ ਪੈਸੇ ਲੈਣ ਗਏ ਤੇ ਉਹ ਉੱਥੇ ਉੱਚੇ ਖੇੜੇ ਰਹਿੰਦਾ ਇੱਕ ਡੈਰੀ ਕਰੇ ਵੀ।
ਜੇ ਡੰਗਰ ਹੋਊਗਾ ਤਾਂ ਹੀ ਵਧੂ ਰੇਟ ਫੇਰ। ਹਾਂ ਹਾਂ ਹਾਂ
ਮੈਂ ਕਿੰਨੇ ਕੁ? ਕਹਿੰਦਾ ਦਸ ਬਾਰਾਂ। ਮੈਂ ਕਿਹਾ ਬਸ ਪੰਜਾਹ ਸੱਠ ਰੱਖੀ ਵਰਦਾ ਤਾਂ।
ਹਾਂ
ਪੰਜਾਹ ਤੇ ਉਹਨਾਂ ਕੋਲ, ਉਹਨਾਂ ਕੋਲ ਵੀ ਪੰਦਰਾਂ ਰਹਿ ਗਏ।
ਹਾਂ, ਕਹਿੰਦਾ ਮਹਾ ਦੁੱਧ ਕਿਆ ਰੇਟ? ਕਹਿੰਦਾ ਪੈਂਹਠ ਸੱਤਰ ਰੁਪਈਏ।
ਹੂੰ
ਕਹਿੰਦਾ ਵਿੱਚ ਚੱਲ ਪਾ ਦਿੰਦੇ।
ਕਹਿੰਦਾ ਪੈਂਹਠ ਰੁਪਏ ਵੀ ਆ, ਪਝੱਤਰ ਰੁਪਏ ਵੀ ਆ, ਕਹਿੰਦਾ ਪਚਵੰਜਾ ਰੁਪਏ ਵੀ ਆ।
ਜਾਲ ਪਾਉਂਦੇ ਕਹਿੰਦਾ ਕਹਿੰਦਾ ਜਾਲ ਪਾਉਂਦੇ ਆ ਅਸੀਂ।
ਜਲ ਜਲ ਬਣ ਗਿਆ।
ਉਹ ਫਿਰ ਜਾ ਫਿਰ ਮੇਰੀ ਗੱਲ ਸੁਣ, ਫਿਰ ਅਸੀਂ ਜਿਹੜਾ ਪਿਓਰ ਲੈਣਾ ਦੁੱਧ ਆਪਾਂ ਨੇ।
ਕਹਿੰਦਾ ਢਿੱਡ ਖਰਾਬ ਹੁੰਦਾ ਜੇ, ਕਹਿੰਦਾ ਅਸਲੀ ਦੰਨੇ ਆ ਫਿਰ।
ਗੱਲ ਤਾਂ ਠੀਕ ਹੈ, ਉੱਥੇ ਹਿਲ ਗਏ ਹਿਲ
ਕਹਿੰਦਾ ਜੇ ਅਸਲੀ ਦੰਦੇ।
ਐ ਹਿੱਲ ਗਏ,
ਗਏ
ਹਾਂ
ਹਾਂ ਹਿੱਲ ਗਏ ਉੱਥੇ।
ਵੀ ਸਾਲਾ ਪਾਣੀ ਵਾਲੀ ਖੰਮਣਾ ਦੂਏ ਨੇ ਫਿਰ ਖਰਾਬ ਕਰਨਾ ਹੈਨਾ।
ਹਾਂ, ਕਹਿੰਦਾ ਮਲਾਈ ਮਲਾਈ ਆਉਂਦੀ, ਕਹਿੰਦਾ ਗੁਆਂਢੀ ਲਿਜਾਣ ਤੇ ਹਟ ਗਏ ਵੀ ਤੇਰੇ ਪਰ ਤਾਂ ਮਲਾਈ ਆਉਂਦੀ, ਇਹ ਖਰਾਬ ਆ।
ਹਾਂ
ਕਹਿੰਦਾ ਮੈਂ ਕਿਹਾ ਬਿਨਾਂ ਮਲਾਈ ਦੇ ਮਿਲੂਗਾ ਮੈਨੂੰ।
ਆਹੋ ਫਿਰ
ਕਹਿੰਦਾ ਅਸੀਂ ਜਲ ਲੱਗ ਕੇ ਪਾਉਣਾ।
ਆਹ ਠੀਕ ਹੈ।
ਹਾਂ
ਦੂਏ ਲੋਟ ਕਰਤਾ ਕਹਿੰਦਾ ਸੀ।
ਮੇਰੀ ਗੱਲ ਦੇਖ ਲੈ ਵੀ ਜਿਹੜਾ ਦੁੱਧ ਉੱਪਰ ਰਾਤ ਨੂੰ ਮੈਂ ਇਹਦਾ ਚੋਕੇ ਰੱਖ ਦਈਏ
ਹਾਂ
ਹੂੰ
ਫਰਿੱਜ 'ਚ, ਜੇ ਸਵੇਰੇ ਨਾਲ ਵਾਲੀ ਤਿੰਨ
ਹਾਂ
ਮਲਾਈ
ਚਮਚੇ ਉਹਦੇ ਜੱਗ ਵਰਤੇ
ਹਾਂ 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 ਪੱਕੀ
ਆਰਾਮ ਨਾਲ ਆਰਾਮ
ਮਲਾਈ ਦੇ,
ਪੱਕੀ ਗੱਲ ਆ, ਪੱਕੀ।
ਨਾਲ ਆਰਾਮ
ਹੁਣ ਜਾਂ ਉਹਨਾਂ ਨੂੰ ਉਹ ਮਲਾਈ ਖਰਾਬ ਕਰਦੀ, ਫਿਰ ਪਾਣੀ ਪਾਉਣਾ ਅਗਲੇ ਨੇ।
ਪਾਣੀ
ਫੇਰ ਪਾਉਣਾ ਹੀ ਆ।
ਉਹ ਚੱਕਰ ਪਤਾ ਕਿਆ, ਜਿਹੜਾ ਦੁੱਧ ਲਿਆਂਦਾ ਉਹਦਾ ਫੈਂਟ ਤਾਰ ਲੈਂਦਾ, ਫਿਰ
ਕਹਿੰਦਾ ਫਿਰ
ਹਾਂ
ਇਹਨੂੰ ਪਾਣੀ ਵਰਗੀ ਦਿੰਦਾ ਅਗਲਾ।
ਹਾਂ ਖਪਦਾ ਹੀ ਉਹਨਾਂ ਨੂੰ ਪਾਣੀ ਯਾਰ।
ਇਹ ਤਾਂ ਹੈ,
ਖਾਪਣਾ ਹੀ ਉਹ ਉਹਨਾਂ ਨੂੰ ਬਾਈ।
ਹਾਂ,
ਹਿੱਲ ਗਏ ਉੱਥੇ।
ਹਿੱਲ ਗਏ ਉੱਥੇ, ਸੂਈ ਟੇਗੀ ਹੁਣ।
ਹੂੰ ਫੇਰ ਨਹੀਂ ਮਿਲਾਵਟ ਸਮਝਦੇ ਆ ਬਾਈ ਦੂਏ
ਹਾਂ
ਉਹ ਕਹਿੰਦਾ ਫਿਰ ਅਗਲੇ ਨੂੰ ਖੇਚਲ ਨਹੀਂ ਪੈਂਦੀ ਜਲ ਪਾਉਣ ਦੀ, ਅਸੀਂ ਉਹ ਪਾ ਦਿੰਦੇ
ਲੋਟ।
ਮੈਨੂੰ ਠੀਕ ਆ ਫਿਰ।
ਜਲ। ਜਲ ਦੱਸਦਾ ਤਾ ਸਮਝੀ ਗੱਲ ਆ, ਕਹਿੰਦਾ ਜਲ
ਜੱਲ ਦੱਸਦਾ ਤਾ, ਕਹਿੰਦਾ ਇਹ ਤਾਂ ਜੱਲ ਆ, ਕਹਿੰਦਾ ਜੱਲ
ਆਹੋ
ਪਾਉਂਦੇ ਅਸੀਂ।
ਪਾਉਣੇ, ਕਹਿੰਦਾ ਅਸੀਂ ਪਾਣੀ ਨਹੀਂ ਪਾਉਂਦੇ।
ਕਾ ਸਮੁੰਦਰ ਪਾਏ ਕਰੋ, ਜਾਲਾ ਪਾਇਓ। ਯਾ ਮਾਰਿਆ ਬਗੜਾ।
ਮਾਰਿਆ ਮਾਰਿਆ। ਆ ਰਹਿ ਗਏ ਸਿਰੇ ਵਾਲੇ, ਕੱਢ ਦੋ ਹੀ। ਇਹ ਚ ਪਾ ਦਵਾਂ ਮੈਂ ਗੰਨਾ, ਸਿਰੇ ਲਾ ਦਈਏ। ਬੰਦੇ ਲੱਗੇ ਹੋਏ ਚਾਹ ਪੀਣ, ਡੈਡੀ ਵੀ ਲੰਘ ਗਿਆ ਤਾਂ ਕਰਾਂ ਰੈਸਟ, ਫਿਰ ਮੈਂ ਕੱਢੇ ਫਿਰ ਹੋਰੇ ਔਰੇ ਔਰੇ ਕਹਿੰਦੇ ਹੁੰਦੇ ਡੈਡੀ ਸਿਆੜ ਓਰੇ,
ਪੂਰੇ
ਉਰੇ
ਆਪਾਂ ਸਿਆੜ ਕਹਿੰਦੇ ਆ, ਆਪਾਂ ਸਿਆੜ ਸਿਆੜ।
ਨਾ ਉਰੇ ਵੀ ਕਹੀ ਜਾਂਦੇ, ਉਰੇ ਕੱਢ ਦੇ,
ਹੂੰ ਉਧਰ ਤੇ ਲਿਆਓ ਜੀ।
ਉੱਧਰ ਦੀ ਲਿਆਉਂਗਾ।
ਹੂੰ ਬੀਜ ਗਿਆ ਘਟ ਗਿਆ ਬਾਈ ਆਪਣਾ, ਹੁਣ ਬੀਜ ਲਿਆਉਂਗੇ ਥੋੜਾ ਜਿਹਾ ਹੋਰ। ਆ ਥੋੜਾ ਜਿਹਾ ਪਿਆ ਏ ਉਰੇ, ਆ ਤਾਂ ਪਿਆ ਏ ਇੱਧਰ ਆ ਜਾਊਂਗਾ, ਪੈ ਜਾਊਂਗਾ ਇੱਧਰ। ਉਹ ਪਰਲੀ ਸਾਈਡ ਰਹਿ ਜਾਣਾ ਬਸ ਸਿਰੇ ਉੱਪਰ, ਬਾਕੀ ਤਾਂ ਓਕੇ ਆ। ਲੋ ਜੀ ਬਾਈ, ਬੀਜ ਘਟ ਗਿਆ ਤਾਂ ਤੇ ਬੀਜ ਲਿਆਂਦਾ ਹੋਰ। ਕਿੰਨਾ ਭਰੀ ਘਟ ਗਿਆ? ਨੌ ਭਰੀ, ਨੌ ਲਿਆਂਦੀਆਂ ਹੁਣ। ਹੁਣ ਤਾਂ ਨਹੀਂ ਘਟੂ।
ਲੈ ਹੁਣ ਕਿੱਥੇ ਘਟਣਾ,
ਹਾਂ ਕਿੰਨਾ ਪਾਉਂਗਾ, ਕਿੰਨਾ ਭਰੀ ਪੈਣਾ ਹੁਣ?
ਦੇਖਦੇ ਆ ਬਾਈ।
ਦੇਖਦਾ ਅੰਦਾਜ਼ਾ ਦੇਖਦੇ ਤੇਰਾ, ਦਸ ਕਿੰਨੀਆਂ ਭਰੀਆਂ ਬਚੂਗੀਆਂ, ਕਿੰਨੀਆਂ ਪਾਉਂਗੀਆਂ,
ਬਚੇਗਾ ਬਚੇਗਾ।
ਬਚੇਗਾ। ਚੱਲ ਆਪਣਾ ਪਰਚੀ ਪਰ ਲੋਡ ਹੋ ਜਾਏਗਾ ਤਾਂ ਠੀਕ ਨੀ। ਪਰਚੀ ਘਟਨਾ ਹੀ ਇੱਕ ਪਿਆ ਹੀ ਹਲੇ, ਜਿਹੜਾ ਭਰੀ ਬਚਿਆ ਉੱਪਰ ਲੱਦ ਦੂੰਗੇ। ਸਿਰੇ ਸੁਰੇ ਲਾਤੇ ਬਾਈ ਆਪਾਂ ਨੇ, ਜਿੱਥੇ ਪੱਛੀ ਦੱਬਣੇ ਵਾਲੀ ਆ ਨਾਲ ਦੀ ਨਾਲ। ਆਹ ਸਿਰੇ ਇੱਧਰ ਰਹਿ ਗਿਆ, ਇੱਧਰ ਬਣਾਤੇ ਆਪਾਂ ਨੇ ਖੁੰਝੇ ਤੱਕ, ਇੱਧਰ ਵੀ ਦੱਬਤੀਆਂ ਖੁੰਝੇ 'ਚ, ਉਹ ਪਰਲੀ ਸਾਈਡ ਸਿਰੇ ਲਾ ਜਾਂਦੇ। ਆਹ ਬੱਛੀਆਂ ਰਹਿ ਗਈਆਂ ਉਰੇ ਪਾਉਣੀਆਂ ਨੂੰ ਬਸ, ਨਾਲ ਦੀ ਨਾਲ ਨਿਬੇੜਤਾ ਕੰਮ। ਆਹ ਬੰਦਾ ਲੱਗਿਆ ਰੇਹ ਪਾਉਣਾ ਆਪਣਾ।
ਇਹਨੇ ਰਲਾਇਆ ਕਹੀ ਨਾਲ, ਹੱਥ ਤੇ ਲਾਲ ਕਰ ਦੇਣਾ, ਦੇਖ ਲਈ ਹੁਣ। ਗਲਵਸ ਨਹੀਂ ਨਿਕਲਿਆ ਵਿੱਚ ਤੇ? ਗਲਵਸ ਪਾਉਣਾ?
ਹੂੰ ਗੁਲਾਬ ਜਾਮੁਨ।
ਹਾਂ, ਕਹਿੰਦਾ ਹਾਂ ਗੁਲਾਬ ਜਾਮਣ। ਗਲਵਸ ਕਿਹਾ ਹੱਥ ਪਰ ਪਾ ਦੇ, ਪਾ ਦੇ, ਚੱਕ ਦੋ ਕੰਮ। ਨੌ ਭਰੀਆਂ ਲੈ ਆਈ। ਡੈਡੀ ਲੰਘ ਗਿਆ ਤਾਂ ਚਲੋ ਪਾਉਣੇ ਆ ਬਈ ਹੁਣ, ਆ ਲਾ ਦਈਏ ਸਰੇ ਜੇ। ਲੋ ਜੀ ਬਾਈ, ਬਿਜਾਈ ਹੋ ਗਈ ਆਪਣੀ, ਨਿਬੜ ਗਿਆ ਕੰਮ। ਤੇ ਟਰੈਕਟਰ ਲਿਆਂਦਾ ਆਪਾਂ ਨੇ ਇੱਧਰ ਖੜਾ, ਪੰਡਾ ਲੱਦ ਲਈਏ, ਕੱਖ ਵੱਢ ਲਏ। ਵਧੀਆ ਜੀ, ਟਾਈਮ ਨਾਲੇ ਨਿਬੜ ਗਿਆ ਬਾਈ। ਬਾਕੀ ਮਿੱਟੀ ਰਹਿ ਗਈ ਬਾਈ ਪਾਉਣੇ ਨੂੰ, ਮਿੱਟੀ ਪਾਉਂਗੇ ਸਵੇਰੇ। ਹੁਣ ਹਨੇਰਾ ਹੋ ਗਿਆ ਤਾਂ ਬੰਦੇ ਸਵੇਰੇ ਪਾਉਂਗੇ। ਚੱਲ ਵੀ ਅਗਲੇ ਚੱਕ। ਚਲ ਠੀਕ ਆ ਬਾਈ ਜੀ, ਤੇ ਸਵੇਰੇ ਪਾਉਂਗੇ ਬਾਈ ਮਿੱਟੀ ਇਹ, ਤੇ ਨਾਲ ਲੱਗ ਕੇ ਪਵਾ ਦੂੰਗੇ ਸਵੇਰੇ। ਬਿਜਾਈ ਦਾ ਤਾਂ ਇਹ ਨਿਬੜ ਗਿਆ। ਜੇ ਦੂਜੀ ਜੇ ਆਪਣਾ ਬੀਜ ਘਟ ਜਾਵੇ ਬਾਈ ਫਿਰ ਟਾਈਮ ਲੱਗ ਜਾਂਦਾ, ਨਹੀਂ ਤਾਂ ਆਪਣਾ ਕੱਦਾ ਨਿਬੜ ਜਾਣਾ ਤਾਂ ਹੁਣ ਟਾਈਮ ਨਾਲ, ਤੇ ਉਹਦੇ ਕਰਕੇ ਲੇਟ ਹੋ ਗਏ। ਅੱਧਾ ਪੌਣਾ ਘੰਟਾ ਉਹਦੇ ਖਾ ਲਿਆ, ਬੀਜ ਲਿਆਉਣਾ ਪੈਂਦਾ ਉੱਧਰ ਨੂੰ ਟਰੈਕਟਰ ਘੁਮਾ ਕੇ। ਚਲੋ ਠੀਕ ਹੈ ਜੀ, ਤੇ ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।